ਕਾਰਵਾਈ ਕੀਤੀ ਗਈ ਆ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਵੱਲੋਂ, ਉਹਨਾਂ ਨਾਲ ਗੱਲਬਾਤ ਕਰਦੇ। ਮੈਮ, ਕੀ ਕਹਿਣਾ ਚਾਹੁੰਦੇ ਜਿਹੜੀ ਕਾਰਵਾਈ?
ਅੱਜ ਇਹ ਜਿਹੜੀ ਕਾਰਵਾਈ ਕੀਤੀ ਗਈ ਇੱਥੇ ਬੇਅੰਤ ਸਿੰਘ ਨਗਰ 'ਚ, ਇਹ ਰਮੇਸ਼ ਸਾਨੀ ਉਰਫ ਰੈਂਬੋ ਨਾਂ ਦਾ ਵਿਅਕਤੀ ਹੈ, ਜਿਹਨੇ ਸਰਕਾਰੀ ਜ਼ਮੀਨ ਨੂੰ ਇਲੀਗਲੀ ਆਕੂਪਾਈ ਕੀਤਾ ਹੋਇਆ ਸੀ ਤੇ ਸਾਨੂੰ ਕੱਲ ਡੀਸੀ ਆਫਿਸ ਵੱਲੋਂ ਪੁਲਿਸ ਅਸਿਸਟੈਂਸ ਦੀ ਲੈਟਰ ਆਈ ਸੀਗੀ, ਜਿਹਦੇ ਤਹਿਤ ਐਸਡੀਐਮ ਸਾਹਿਬ ਦੇ ਨਾਲ ਮੈਂ ਔਰ ਮੇਰੀ ਟੀਮ ਇੱਥੇ ਆਏ ਆ ਔਰ ਜਿਹੜਾ ਇਹਦਾ ਰਿਕਾਰਡ ਹੈ, ਉਹਨੂੰ ਵਾਚਣ ਤੋਂ ਪਾਇਆ ਗਿਆ ਹੈ ਕਿ ਰਮੇਸ਼ ਸਾਨੀ ਤੇ 12 ਐਫਆਈਆਰਸ ਲੌਜਡ ਹੈ, ਜਿਹਦੇ ਚ 4 ਐਨਡੀਪੀਐਸ ਦੇ ਤਹਿਤ ਹੈ, ਇੱਕ ਐਕਸਾਈਜ਼ ਤੇ ਰੀਸੈਂਟਲੀ ਪਿਛਲੇ ਸਾਲ ਇਹਦੇ ਤੇ ਇੱਕ ਮਰਡਰ ਦਾ ਐਫਆਈਆਰ ਵੀ ਲੌਜਡ ਹੈ, ਜਿਹਦੇ ਤੇ ਹਲੇ ਇਹ ਭੱਜਿਆ ਹੋਇਆ। ਆਲਦੋ ਉਹਦੇ 'ਚ ਵੀ ਅਸੀਂ ਅਰੈਸਟ ਵਾਰੰਟ ਲੈ ਕੇ, ਸਾਡੇ ਕੋਲ ਸਟਰੋਂਗ ਲੀਡਸ, ਅਸੀਂ ਇਹਨੂੰ ਛੇਤੀ ਛੇਤੀ ਕਾਬੂ ਕਰ ਲਾਂਗੇ। ਬਟ ਜਿਹੜਾ ਸੀਐਮ ਸਾਹਿਬ ਵੱਲੋਂ, ਮਾਨ ਸਰਕਾਰ ਵੱਲੋਂ ਬੜੀ ਸਟ੍ਰਿਕਟ ਡਾਇਰੈਕਸ਼ਨਸ ਹੈ ਜਿਹੜੀ ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਚ ਬਠਿੰਡਾ ਪ੍ਰਸ਼ਾਸਨ ਐਦਾਂ ਦੇ ਬਹੁਤ ਸਾਰੇ ਨਸ਼ਾ ਤਸਕਰਾਂ ਦੀ ਪ੍ਰਾਪਰਟੀਆਂ ਨੂੰ ਵੈਰੀਫਾਈ ਕਰ ਰਿਹਾ ਹੈ। ਜਿਹੜੇ ਵੀ ਇਸ ਤਰ੍ਹਾਂ ਇਲੀਗਲੀ ਆਕੂਪਾਈਡ ਹੈ, ਉਹਨਾਂ ਤੇ as per law civil administration ਵੱਲੋਂ ਡਿਮੋਲਿਸ਼ ਕੀਤਾ ਜਾ ਰਿਹਾ ਹੈ ਔਰ ਜਿਨ੍ਹਾਂ ਦੀ ਪ੍ਰਾਪਰਟੀ ਪ੍ਰੋਸੀਡ ਸਾਨੂੰ ਲੱਗਦੀ ਹੈ ਕੋਈ ਡਰੱਗ ਮਨੀ ਤੋਂ ਬਣੀ ਹੈ, ਉਹਨਾਂ ਦੇ ਵੀ ਅਸੀਂ ਪ੍ਰਾਪਰਟੀ ਅਟੈਚਮੈਂਟ ਦੇ ਡਾਕੂਮੈਂਟਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜ ਰਹੇ। ਪਿਛਲੇ ਸਾਲ ਸਾਡੇ 8 ਕਰੋੜ ਦੇ ਕਰੀਬ ਅਸੀਂ ਐਦਾਂ ਦੀ ਪ੍ਰਾਪਰਟੀ ਅਟੈਚ ਕਰ ਚੁੱਕੇ ਹਾਂ ਔਰ ਇਸ ਤਰ੍ਹਾਂ ਦੇ ਨਸ਼ਾ ਤਸਕਰਾਂ ਦੀ ਅਸੀਂ 10-12 ਪ੍ਰਾਪਰਟੀਆਂ ਦੀ ਡਿਟੇਲਸ ਡੀਸੀ ਆਫਿਸ ਭੇਜੀਆਂ। ਅਸੀਂ ਕੋਸ਼ਿਸ਼ ਕਰਾਂਗੇ ਉਹ ਵੀ ਜਲਦੀ ਐਸ ਪਰ ਲਾਅ ਉਹਦਾ ਵੀ ਇਸ ਤਰ੍ਹਾਂ ਦਾ ਹੀ ਐਂਡ ਰਿਜ਼ਲਟ ਹੋਏ।
ਸੋ ਇਹ ਸਨ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਜੀ, ਇਹਨਾਂ ਵੱਲੋਂ ਜਿਹੜੀ ਅੱਜ ਕਾਰਵਾਈ ਕੀਤੀ ਗਈ ਆ।